ਸਤਿ ਸ਼੍ਰੀ ਅਕਾਲ ਦੋਸਤੋ। ਅਹ ਮਜਾਰੀ ਜਿਹੜਾ ਆਪਾਂ ਕਰੋਰ ਕਹਿ ਦਈਏ, ਬਲਾਚੌਰ ਦੇ ਵਿੱਚ ਪੈਂਦਾ ਇਹ। ਬਲਾਚੌਰ ਤੋਂ ਰੋਡ ਆ ਰਿਹਾ ਜਿਹੜਾ ਕਿ ਅਹ ਮਜਾਰੀ ਦੇ ਵਿੱਚ ਨਾਲ ਇੱਕ ਕਰੋਰ ਪਿੰਡ ਪੈਂਦਾ, ਜਿਹਨੂੰ ਬੱਸ ਦਾ ਅੱਡਾ ਕਹਿ ਦਈਏ ਕਰੋਰ ਦਾ, ਜਿੱਥੇ ਕਿ ਦਵ- ਅਹ ਦਵਿੰਦਰਾ ਪ੍ਰੀਤ ਪੈਲਸ ਵੀ ਆ। ਤੇ ਇੱਥੇ ਇੱਕ ਅਹ ਪਹਿਲਾਂ ਟੋਲ ਪਲਾਜ਼ਾ ਵੀ ਹੁੰਦਾ ਸੀ। ਇੱਥੇ ਇੱਕ ਐਕਸੀਡੈਂਟ ਹੋਇਆ ਬਹੁਤ ਵੱਡਾ ਤੇ ਖੋਖੇ ਦੇ ਵਿੱਚ ਗੱਡੀ ਵੱਜੀ ਆ, ਗੱਡੀ ਪਲਟ ਗਈ ਆ, ਪਰ ਜਿੱਦਾਂ ਕਹਿ ਦਈਏ ਬੰਦਿਆਂ ਦਾ ਬਚਾਅ ਆ ਉੱਦਾਂ। ਤੇ ਖੋਖਾ ਸੀ ਬਾਈ ਉਹਨਾਂ ਦਾ ਸੀ। ਬਾਈ ਸਤਿ ਸ਼੍ਰੀ ਅਕਾਲ, ਉੱਧਰ ਨੂੰ ਆ ਜਾਓ।
ਹਾਂਜੀ।
ਇਹ ਬਾਈ ਪੁੱਛ ਪੁੱਛ ਸਕਦੇ ਤੁਹਾਡਾ ਨਾਮ ਕੀ ਹੈ ਜੀ?
ਨੌ ਜੋਗੀ।
ਇਹ ਖੋਖਾ ਤੁਹਾਡਾ ਸੀਗਾ ਜੀ?
ਹਾਂਜੀ ਹਾਂਜੀ ਸਾਡੇ।
ਕੀ ਗੱਲ ਕੀ ਹੋਈ ਹੈ ਬਾਈ?
ਗੱਡੀ ਰਾਤ ਸਵਾ ਅੱਠ ਸਵਾ ਅੱਠ ਦਾ ਟਾਈਮ ਸੀ, ਗੱਡੀ ਇੱਧਰੋਂ ਆ ਰਹੀ ਸੀ, ਪਤਾ ਨਹੀਂ ਮੈਨੂੰ ਵੀ ਲੱਗਾ।
ਅੱਛਾ।
ਉਹ ਤਾਂ ਜਦੇ ਪਤਾ ਲੱਗਾ ਜਦ ਗੱਡੀ ਚ ਆ ਗਈ ਉੱਪਰ ਨੂੰ।
ਨਹੀਂ, ਤੁਸੀਂ ਵਿੱਚ ਸੀਗੇ ਖੋਖੇ ਦੇ?
ਮੈਂ ਹਾਂਜੀ ਵਿੱਚ ਸੀ।
ਖੋਖੇ ਦੇ?
ਹਾਂਜੀ ਹਾਂਜੀ, ਮੈਂ ਚਿਕਨ ਦਾ ਕੰਮ ਸੀ ਨਾ, ਮੈਂ ਅੰਦਰ ਚਿਕਨ ਕੱਟ ਰਿਹਾ ਸੀ।
ਅੱਛਾ। ਅੱਛਾ।
ਅੱਠ ਸਵਾ ਅੱਠ ਦਾ ਟਾਈਮ ਕੋਈ ਜ਼ਿਆਦਾ ਨਹੀਂ ਸੀ।
ਤੇ ਤੁਸੀਂ ਤੁਸੀਂ ਕਿੱਦਾਂ ਨਿਕਲੇ?
ਬਸ ਨਿਕਲ ਗਿਆ ਮੈਂ ਤਾਂ ਆਪਣੇ ਜ਼ੋਰ ਨਾਲ ਆਪੇ ਹੀ।
ਅੱਛਾ।
ਹੂੰ, ਕਿਸੇ ਨੂੰ ਪਤਾ ਨਹੀਂ ਲੱਗਾ ਉਹਦੇ ਤੇ, ਕਿਸੇ ਨੂੰ ਨਹੀਂ ਪਤਾ ਲੱਗਾ, ਉਹ ਮੈਂ ਹੀ ਇਕੱਲਾ ਨਿਕਲਿਆ। ਫਿਰ ਕਿਸੇ ਨੂੰ ਬੁਲਾਇਆ ਬੁਲਾਇਆ, ਫਿਰ ਮੁੰਡੇ ਨੂੰ ਕੱਢਿਆ ਨੂੰ, ਉਹ ਗੱਡੀ ਦਾ ਸ਼ੀਸ਼ਾ ਤੋੜ ਕੇ।
ਅੱਛਾ। ਅੱਛਾ। ਅੱਛਾ।
ਬਾਕੀ ਚਲੋ ਜੋ ਮਾਲਕ ਦਾ।
ਇੱਥੋਂ ਸੱਟ ਲੱਗੀ ਤੁਹਾਡੇ? ਸੱਟ ਵੀ ਲੱਗੀ?
ਹਾਂ, ਸੱਟਾਂ ਲੱਗੀਆਂ, ਬਸ ਸੁੱਕੀਆਂ ਲੱਗ ਗਈਆਂ ਜਿੱਦਾਂ ਬੱਖੀਆਂ ਦੇ ਵਿੱਚ ਬਹੁਤ ਜ਼ਿਆਦਾ। ਹੁਣ ਐਕਸਰਾ ਕਰਾਉਂਗਾ।
ਕਿਹੜਾ ਪਿੰਡ ਆਪਣਾ?
ਸਮੁੰਦਰਾ ਦੀ।
ਸਮੁੰਦੜਾ ਹੈ ਤੁਹਾਡਾ ਪਿੰਡ।
ਹਾਂਜੀ।
ਅੱਛਾ। ਨਹੀਂ, ਕੀ ਨਾਮ ਤੁਹਾਡਾ?
ਜੋਗੀ।
ਅੱਛਾ, ਜੋਗੀ ਆ।
ਹਾਂਜੀ।
ਨਹੀਂ, ਇਹ ਆਈ ਕਿੱਧਰੋਂ ਗੱਡੀ, ਕਿੱਧਰੋਂ ਆਈ?
ਇਹ ਬਲਾਚੌਰ ਤੋਂ ਆਈ।
ਬਲਾਚੌਰ ਤੋਂ ਆਈ ਆ।
ਹਾਂਜੀ।
ਅੱਛਾ।
ਇੱਧਰੋਂ ਆ ਕੇ ਬਸ ਰੱਬ ਜਾਣੇ ਵੀ।
ਗੱਡੀ ਵਾਲੇ ਬੰਦੇ ਜਿਹੜੇ, ਉਹ ਗੱਡੀ ਵਾਲੇ
ਹਾਂਜੀ। ਗੱਡੀ ਵਾਲਾ ਮੁੰਡਾ ਪੂਰਾ ਹੋ ਗਿਆ, ਉਹ ਮੁੱਕ ਗਿਆ, ਸਾਵੀ ਦਾ ਸੀ ਮੁੰਡਾ।
ਸਾਵੇ ਦਾ?
ਹਾਂਜੀ।
ਆ ਸਾਵਾ ਨਾਲੇ ਪਿੰਡ ਪੈਂਦਾ।
ਹਾਂਜੀ ਹਾਂਜੀ।
ਅੱਛਾ।
ਉਹ ਤਾਂ ਵਿਚਾਰੇ ਨੂੰ ਅਸੀਂ ਕੱਢਿਆ, ਉਦੋਂ ਤਾਂ ਠੀਕ ਸੀ। ਜਦ ਉੱਤੇ ਉਹ ਗਏ ਆ ਪ੍ਰਿਆਗੀ ਹਸਪੀਟਲ ਕਹਿੰਦੇ ਲੈ ਕੇ ਗਏ ਆ, ਉਦੋਂ ਬਾਅਦ ਪਤਾ ਨਹੀਂ ਉਹਨਾਂ ਨੇ ਪੀਜੀਆਈ ਰੈਫਰ ਕਰਤਾ, ਰੱਬ ਕਰੇ। ਤੇ ਉਸ ਤੋਂ ਬਾਅਦ ਫਿਰ ਉਹ ਕਹਿੰਦੇ ਇੱਧਰ ਲੈ ਕੇ ਜਾਂਦਾ, ਮੁੰਡਾ ਪੂਰਾ ਹੋ ਗਿਆ। ਮੈਨੂੰ ਸਵੇਰੇ ਪਤਾ ਲੱਗਾ।
ਅੱਛਾ। ਅੱਛਾ। ਤੇ ਹੁਣ ਮਤਲਬ ਅਹ, ਇਹ ਤਿਆਗੀ ਹਸਪਤਾਲ ਲੈ ਕੇ ਗਏ ਸੀ ਮੁੰਡੇ ਨੂੰ?
ਹੂੰ?
ਮੁੰਡੇ ਨੂੰ ਤਿਆਗੀ ਹਸਪਤਾਲ ਲੈ ਕੇ ਗਏ ਸੀ?
ਹਾਂਜੀ ਹਾਂਜੀ ਹਾਂਜੀ।
ਅੱਛਾ, ਉੱਥੇ ਪੂਰਾ ਹੋ ਗਿਆ।
ਹਾਂ।
ਤੇ ਗੱਡੀ ਦੇ ਵਿੱਚ ਹੀ ਸੀਗਾ ਮੁੰਡਾ?
ਵਿੱਚੇ ਸੀ, ਤੋੜ ਕੇ ਬੰਦਿਆਂ ਨੇ ਫਿਰ ਜਦ ਰੌਲਾ ਮੈਂ ਪਾਇਆ, ਤੋੜ ਕੇ ਸ਼ੀਸ਼ੇ ਨਾਲ ਕੱਢਿਆ ਉਹਨੂੰ।
ਅੱਛਾ।
ਚਲੋ।
ਚਲੋ ਵਾਹਿਗੁਰੂ ਨੇ ਤੁਹਾਨੂੰ ਤੁਹਾਡੀ ਜਾਨ ਨੂੰ ਸੁਖਾਲੀ ਰੱਖਿਆ।
ਹਾਂ, ਠੀਕ ਆ।
ਤੇ ਤੁਸੀਂ ਤਸਵੀਰਾਂ ਜਿਹੜੀਆਂ ਦੇਖ ਰਹੇ ਹੋ, ਤੁਸੀਂ ਇਹ ਜਿਹੜੀਆਂ ਤਸਵੀਰਾਂ ਤੁਸੀਂ ਦੇਖ ਰਹੇ ਹੋ, ਇਹ ਨਾ ਮਜਾਰੀ ਦੇ ਨਾਲ ਇੱਕ ਕਰੋੜ ਪਿੰਡ ਪੈਂਦਾ ਆ। ਇਹ ਦੱਸ ਰਹੇ ਆ ਬਾਈ ਹੁਣੀ ਕਿ ਗੱਡੀ ਬਲਾਚੌਰੋਂ ਆ ਰਹੀ ਸੀ, ਜਿਹੜੀ ਕਿ ਗੱਡੀ ਪਲਟੀ ਆ ਤੇ ਸ਼ਾਇਦ ਉਹਦੇ ਨੰਬਰ ਪਲੇਟ ਤਾਂ ਨਹੀਂ ਹੈ। ਮੁੰਡਾ ਕਹਿੰਦੇ ਦੱਸਿਆ ਜਾ ਰਿਹਾ ਸਾਵੇ ਦਾ ਮੁੰਡਾ ਸੀ, ਸਾਵਾ ਜਿਹੜਾ ਕਿ ਸਾਵਾ ਸੜੋਆ ਉੱਥੇ ਦਾ ਮੁੰਡਾ ਸੀ।
ਤੇ ਬਹੁਤ ਬੁਰਾ ਹਾਲ ਆ। ਵਾਹਿਗੁਰੂ ਲੰਬੀਆਂ ਉਮਰਾਂ ਕਰੇ ਜੇ ਇਦਾਂ। ਅਸੀਂ ਤਾਂ ਇਹੀ ਚੀਜ਼ ਚਾਹੁੰਦੇ ਵੀ ਹੌਲੀ ਚੱਲੋ ਬਾਈ ਜੀ। ਸਾਰੇ ਭਰਾ ਜਿਹੜੇ ਦੇਖ ਰਹੇ ਵੀਡੀਓ ਨੂੰ ਜਾਂ ਭੈਣਾਂ ਭਰਾ, ਇਹ ਆਪਣੇ ਪਰਿਵਾਰ ਨੂੰ ਸੁਖਾਲਾ ਰੱਖੋ, ਕਿਉਂਕਿ ਤੁਹਾਡੀਆਂ ਵੀ ਜਾਨਾਂ ਕੀਮਤੀ ਆ, ਉਹਨਾਂ ਲਈ ਕੀਮਤੀ ਆ, ਤੁਹਾਡੇ ਪਰਿਵਾਰ ਲਈ ਕੀਮਤੀ ਆ। ਤੇ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਜਿਹੜੀਆਂ ਤੁਹਾਨੂੰ ਅਸੀਂ ਕਰੌੜ ਪਿੰਡ ਪੈਂਦੇ, ਜਿਹੜਾ ਮਜਾਰੀ ਦੇ ਕੋਲ ਬਲਾਚੌਰ ਦੇ ਵਿੱਚ ਪੈਂਦਾ ਹੈ, ਜਿੱਥੇ ਕਿ ਪਹਿਲਾਂ ਟੋਲ ਪਲਾਜ਼ਾ ਵੀ ਹੁੰਦਾ।